ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤਾਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲੋ ਜੀ, ਆਪਾਂ ਬੈਠੀ ਹਾਂ ਮੈਂ ਹੁਣ ਜਪਜੋਤ ਕੋਲ, ਕਿਉਂਕਿ ਨਾ ਜਪਜੋਤ ਦੇ ਪਾਪਾ ਗਏ ਆ, ਫਿਰ ਦੱਸਦੇ ਤੁਹਾਨੂੰ। ਤੇ ਚਲੋ ਜੀ, ਮੈਂ ਕਿਹਾ ਥੋੜਾ ਚਿਰ ਇਹਦੇ ਕੋਲ ਆਪਾਂ ਬੈਠਦੇ ਹਾਂ ਤੇ ਉਸ ਤੋਂ ਬਾਅਦ ਵਲੌਗ ਦੀ ਸਟਾਰਟਿੰਗ ਹੁਣ ਕਰਨ ਲੱਗੀ ਹਾਂ। ਟਾਈਮ ਹੋ ਗਿਆ I think ਵੈਸੇ 9 ਵੱਜ ਹੀ ਜਾਂਦੇ, ਵੈਸੇ ਤਾਂ ਅਜੇ 8:45 ਹੀ ਹੋਏ ਅੱਜ ਤਾਂ। ਤੇ ਵਲੌਗ ਦੀ ਸਟਾਰਟਿੰਗ ਅੱਜ ਥੋੜੀ ਜਿਹੀ ਕਲੀਨਿੰਗ ਦਾ ਕੰਮ ਨਿਬੇੜਿਆ ਹੈਗਾ, ਪਹਿਲਾਂ ਕੰਮ ਨਿਬੇੜਿਆ। ਤੇ ਸੋ ਕਿਉਂਕਿ ਅੱਜ ਆਉਣਗੇ ਮੰਮੀ ਹਰੀ, ਤੁਹਾਨੂੰ ਪਤਾ ਹੀ ਹੈ ਕਿਉਂ ਆਉਂਦੇ ਆ, ਕਾਰਨ ਤੁਹਾਨੂੰ ਪਤਾ ਹੀ, ਕਿਉਂਕਿ ਮੈਡੀਸਨ ਲੈਣ ਆਉਣਾ ਹੁੰਦਾ। ਤੇ ਉਹਨਾਂ ਨੇ ਅੱਜ ਆਉਣਾ ਹੈਗਾ ਮੈਡੀਸਨ ਲੈਣ। ਤੇ ਆਪਾਂ ਹੁਣ ਹਜੇ ਸਬਜ਼ੀ ਵਗੈਰਾ ਕਟਿੰਗ ਵਗੈਰਾ ਕਰਕੇ ਸਬਜ਼ੀ ਧਰਾਂਗੇ ਆਪਾਂ। ਤੇ ਅੱਧ ਪਚੱਧੇ ਸਾਡੇ ਕੱਪੜੇ ਧੋਤੇ ਗਏ, ਨਹਾ ਧੋ ਲਏ, ਜੱਪ ਨੂੰ ਨਵਾਉਣਾ ਹੈਗਾ ਬਸ, ਕੱਪੜੇ ਰੱਖਤੇ ਬਾਹਰ, ਜੂੜਾ ਕਰਕੇ ਇਹਨੂੰ ਨਵਾ ਦਾਂਗੇ ਤੇ then ਆਪਾਂ ਸਬਜ਼ੀ ਕੱਟ ਕੇ ਸਬਜ਼ੀ ਧਰ ਦਾਂਗੇ ਚੁੱਲ੍ਹੇ ਤੇ। ਤੇ ਹੁਣ ਇੱਕ ਵਾਰੀ ਇਹਦੇ ਕੋਲ ਬੈਠੇ ਆ, ਥੋੜਾ ਜਿਹਾ ਸ਼ਾਂਤੀ ਮਾਹੌਲ ਕਰ ਲਏ, ਭੁੱਲ ਵੀ ਜਾਊਗਾ ਥੋੜਾ ਜਿਹਾ ਡਿਊਟੀ ਤੇ। ਪਾਣੀ ਪੀਣਾ ਜੀ? ਪਾਣੀ ਪਿਆ ਦਿੰਦੇ ਆ ਜੀ। ਲਓ ਜੀ, ਪਾਣੀ ਪੀਓ ਕਾਕਾ ਜੀ। ਮੀਠਾ, ਸਤਿ ਸ਼੍ਰੀ ਅਕਾਲ। ਆਏ ਆਏ ਨਹੀਂ, ਸਤਿ ਸ਼੍ਰੀ ਅਕਾਲ ਕਰਤਾ ਜੀ। ਤੇਰੇ ਫਰੈਂਡ ਆ? ਓਕੇ, ਜਪਜੋਤ ਦੇ ਫਰੈਂਡ ਆ ਬਈ ਤੁਸੀਂ ਸਾਰੇ, ਹੈਂ? ਪੀ ਲਿਆ ਪੁੱਤ ਪਾਣੀ?
गुन्नू, ये भगवान श्री राम और लक्ष्मण की सेना है जो आज रावण का वध करेंगे।
ਲਓ ਜੀ। ਤੇ ਲਓ ਜੀ, ਜਪਜੋਤ ਨੂੰ ਤਾਂ ਪਾਣੀ ਪਿਆ ਤਾਂ ਹੁਣ ਕੋਲ ਬਹਿਣਾ ਪਊਗਾ ਵਿਹਲੇ, ਕੋਈ ਹਾਲ ਨਹੀਂ, ਕੋਲ ਬਹਿਣਾ ਬਹੁਤ ਔਖਾ ਲੱਗਦਾ। ਸਬਜ਼ੀ ਮੇਰਾ ਇਰਾਦਾ ਤੇ ਕੋਲ ਹੀ ਬਹਿ ਜਾਂਦੀ, ਫੋਨ ਦੇਖੀ ਜਾਂਦੇ, ਮੈਂ ਸਬਜ਼ੀ ਵਗੈਰਾ ਕੱਟ ਲੈਂਦੀ ਹਾਂ, ਕੋਲ ਬਹਿ ਕੇ ਕੰਮ ਹੋ ਜਾਊਗਾ ਨਾ, ਕੋਲ ਵਿਹਲੇ ਬੈਠੇ ਨਹੀਂ ਜਾਂਦਾ ਗਾ। ਕੰਨਾਂ ਦੇ ਉਦਣ ਪਤਾ ਨਹੀਂ ਮੈਂ ਸੋਨੇ ਦੇ ਲਾਹ ਕੇ ਕਿੱਥੇ ਰੱਖਤੇ ਆ, ਯਾਦ ਹੀ ਨਹੀਂ। ਮੈਂ ਫਿਰ ਆਹ ਪਾ ਲਏ ਸੀ ਛੋਟੇ ਛੋਟੇ।
चलो भाई, अब जल्दी से मेरे को जिप लाइन करवाओ।
ਜਦੋਂ ਬੱਚਾ ਤੁਹਾਨੂੰ ਦੱਸਿਆ ਨਾ ਠੀਕ ਨਹੀਂ ਨਾ ਹੁੰਦਾ, ਜਿੱਦ ਜੀ ਕਰਦਾ ਹੁੰਦਾ ਨਾ। ਸਟੈਂਡ ਤੇ ਲਾਉਂਦੇ ਆ ਫੋਨ ਆਪਾਂ। ਆਪਣੇ ਨਾਲ ਗੱਲਾਂ ਬਾਤਾਂ ਕਰ ਲੈਣਗੇ, ਆਪਣਾ ਵਧੀਆ ਜੀ ਲੱਗਿਆ ਰਹਿੰਦਾ। ਧਨੀਆ, ਸਬਜ਼ੀ ਲਿਆਂਦੀ ਆ, ਧਨੀਆ। ਹਾਂਜੀ, ਆ ਤਾਜੀ ਤਾਜੀ ਗੋਭੀ। ਹਾਂਜੀ, ਕਿੰਡਰ ਜੁਆਏ ਨਾਨੀ ਜੀ ਲੈ ਕੇ ਆਉਣਗੇ ਬਈ। ਜਪਜੋਤ ਦੇ ਨਾਨੀ ਜੀ ਕਿੰਡਰ ਜੁਆਏ ਲੈ ਕੇ ਆਉਣਗੇ ਅੱਜ, ਹਨਾ ਪੁੱਤ? ਲੈ ਕੇ ਵੀ ਆਏ ਹੋ ਤੁਸੀਂ? ਓਕੇ, ਬੜੇ ਅੱਛੇ ਬੱਚੇ ਫਿਰ ਤੁਸੀਂ ਤਾਂ। ਤੇ ਲਓ ਜੀ, ਆਪਾਂ ਨਾ ਲਿਫਾਫੇ ਦੇ ਵਿੱਚ ਹੀ ਮਟਰ ਛਿੱਲ ਲੈਂਦੇ ਵਾ। ਤੇ ਉੱਥੇ ਦਰਖਤ ਨਹੀਂ ਹੈਗਾ ਸਾਹਮਣੇ, ਉੱਥੇ ਮੱਖਿਆਲ ਲੱਗਾ ਪਿਆ, ਜਿਹੜੀਆਂ ਮੱਖੀਆਂ ਲੜਦੀਆਂ ਹੁੰਦੀਆਂ, ਪਤਾ ਨਹੀਂ ਕਿੱਥੋਂ ਆ ਗਈਆਂ। ਰਾਤ ਨੂੰ ਵੀ ਬੈਠੀਆਂ ਹੁੰਦੀਆਂ, ਮੈਂ ਵੇਖੀਆਂ ਦਰਖਤ ਦੇ ਉੱਤੇ।
ਸਬਜ਼ੀ ਲੈ ਕੇ ਆਂਦੀ ਹੁਣੇ ਡੈਡੀ ਨੇ ਉੱਥੋਂ, ਸਾਡੇ ਇੱਥੇ ਲੱਗਦੀ ਹੈ ਸਬਜ਼ੀ ਮੁੱਲ, ਮਤਲਬ ਸਾਡੀ ਤਾਂ ਉੱਗਰੀ ਨਹੀਂ ਸਬਜ਼ੀ, ਮਹੀਨੇ ਤੋਂ ਉੱਤੇ ਹੋ ਚੱਲਿਆ ਟਾਈਮ, ਅਜੇ ਉੱਗਰੀ ਨਹੀਂ। ਕੱਲ ਲਈਆਂ ਸੀ ਆਪਾਂ ਗਾਜਰਾਂ, ਬੜੀਆਂ ਹੀ ਟੇਸਟੀ ਬਣੀਆਂ ਸੱਚੀ, ਉਹ ਤੁਹਾਨੂੰ ਦੱਸਣਾ ਭੁੱਲ ਗਈ ਮੈਂ। ਇਹ ਨਾ ਮੇਰਾ ਇਰਾਦਾ ਸਬਜ਼ੀ ਛਿੱਲ ਕੇ ਤੇ ਜੇ ਗੈਸ ਤੇ ਧਰਨੀ ਤਾਂ ਗੈਸ ਤੇ ਧਰ ਦੂੰ, ਗੈਸ ਤੇ ਨੀ, ਮੇਰਾ ਇਰਾਦਾ ਸੀ ਚੁੱਲ੍ਹੇ ਤੇ ਧਰਾਂ, ਚੁੱਲ੍ਹੇ ਤੇ ਵਧੀਆ ਬਣਦੀ, ਨਾਲ ਦੋ ਚਾਰ ਤਿੰਨ ਪਾਥੀਆਂ 'ਚ ਵਧੀਆ ਬਣ ਜਾਂਦੀ ਸਬਜ਼ੀ।
पानी भी डाल।
ये लो, डाल दी। भाई, वो तैरने लग गई, जिंदा हो गई।
हाँ भाई, वो तैर रही है भाई।
है ना भाई? चल भाई, स्कूबा डाइविंग के लिए चलते हैं।
चलो चलो। आइए भाई, यहाँ पानी भी डालेंगे।
हाँ भाई, सूट पहन के हम अंदर जाएंगे।
चलो भाई, तुम जाओ। तेरे लिए।
अरे विराट की तो बहुत चोट लग गई।
सॉरी बाबू।
रुको जरा।
ओए, ये देख, मम्मी ना गणेश जी के लिए मोदक बना रही है।
अरे वाह, तो खा सकते हैं इसे अभी?
अरे नहीं, अभी नहीं खा सकते, पहले गणेश जी को भोग लगेगा।
अरे मम्मी को बोल जल्दी बनाए, बहुत भूख लग रही है।
रुक जा, अभी तो पहले मम्मी इस पे सिल्वर वर्क चढ़ा। पंकज रुको।
ਬੁਰਸ਼ ਕਰਕੇ ਪਿੰਡਾ ਨਹਾਉਣਾ ਕੱਲ ਆਪਾਂ ਕਿਹੜਾ ਸੋ ਸਿਰ ਧੋਣਾ ਨਾ, ਸਿਰ ਤਾਂ ਆਪਾਂ ਜੂੜਾ ਕਰਕੇ ਆਏ।
भाई, फोन काटे, तेरे पैसे गिर गए हैं। अरे भाई,
ਬਸ ਆਹ ਹੋ ਗਈ ਦਾਲ ਦੀ। ਕਿਸੇ ਵੀ ਦਵਾ ਦਵ ਕੱਟੀਏ ਸਬਜ਼ੀ, ਅੱਧੀ ਪਚੱਧੀ ਜੀ ਕੱਟੀ ਹੋਈ, ਅੱਧੀ ਪਚੱਧੀ ਜੀ ਕੱਟਣ ਵਾਲੀ ਹੈ। ਮਟਰ ਮੁਟਰ ਛਿੱਲੇ ਸੀ, ਆਲੂ ਉਲੂ ਰਹਿੰਦੇ ਸੀ। ਇੱਕ ਧਰਦੀ ਹਾਂ ਮੈਂ ਚੁੱਲ੍ਹੇ ਤੇ, ਇੱਕ ਧਰੂੰਗੀ ਇੰਡਕਸ਼ਨ ਤੇ। ਆਲੂ ਗੋਭੀ, ਆਲੂ ਮਟਰ, ਕਿਉਂਕਿ ਪਨੀਰ ਪਨੂਰ ਅੱਜ ਕੱਲ੍ਹ ਘੱਟ ਹੀ ਪਚਦਾ ਕਿਸੇ ਨੂੰ, ਅਸੀਂ ਬਣਾਉਂਦੇ ਨਹੀਂ ਹੁੰਦੇ ਐਵੇਂ ਕਈ।
ਲਓ ਜੀ, ਤੜਕਾ ਲਾ ਦਈਏ ਆਪਾਂ ਦਬਾ ਸਬਜ਼ੀ ਨੂੰ। ਵਿੱਚੇ ਸਾਰੇ ਮਸਾਲੇ ਮਸੂਲੇ ਪਾ ਲਏ ਆ ਮੈਂ।
ਸਾਰਾ ਦਿਨ ਇਹ ਤਾਂ ਮੌਜ ਕਰਨਾ।
ਤੇ ਲਓ ਜੀ, ਆਪਾਂ ਇੱਧਰ ਆਲੂ ਗੋਭੀ ਨੂੰ ਤੜਕਾ ਲਾਉਂਦੇ ਹਾਂ। ਲਓ ਜੀ, ਇੱਧਰ ਤੇਲ ਹੋ ਗਿਆ ਗਰਮ। ਦਵਾ ਦਵਾ ਆਪਾਂ ਲਾਉਣੇ ਇੱਧਰ ਆਲੂ, ਉਧਰ ਆਲੂ ਗੋਭੀ, ਉਧਰ ਲਾਏ ਆਲੂ ਮਟਰਾਂ ਨੂੰ ਚੁੱਲ੍ਹੇ ਦੇ ਤੜਕਾ, ਇੱਧਰ ਆਲੂ ਗੋਭੀ ਲਾ ਲਈਏ।
ਚਲੋ ਜੀ, ਹੁਣ ਮੈਂ ਇੱਧਰ ਸਬਜ਼ੀ ਧਰਤੀ, ਇੱਕ ਉੱਧਰ ਧਰਤੀ ਚੁੱਲ੍ਹੇ ਤੇ, ਇੱਕ ਗੈਸ ਤੇ। ਤੇ ਹੁਣ ਆਪਾਂ ਨਾ ਤੁਹਾਨੂੰ ਮਿਲਦੇ ਆ। ਮੇਰਾ ਫੋਨ ਵੀ ਇੱਕ ਮਿੰਟ ਮੈਨੂੰ ਦੇਖਣ ਨੂੰ ਕਿੰਨਾ ਪਰਸੈਂਟ। ਉਹ ਫੋਨ ਵੀ ਮੇਰਾ ਹੋ ਗਿਆ ਲੋ। ਤੇ ਹੁਣ ਆਪਾਂ ਜਦੋਂ ਮੰਮੀ ਦੇ ਆਉਣਗੇ ਉਦੋਂ ਮਿਲਾਵਾਂਗੇ ਸਿੱਧਾ ਤੁਹਾਨੂੰ। ਤੇ ਸਬਜ਼ੀ ਤੁਹਾਨੂੰ ਦੱਸਿਆ ਹੀ, ਇੱਧਰ ਆਪਣੀ ਚੱਲੀ ਜਾਂਦੀ ਵਧੀਆ। ਤੁਹਾਡੇ ਕੋਲ ਹੀ ਆ ਪੁੱਤਰ ਜੀ। ਤੇ ਚਲੋ ਜੀ, ਆਪਾਂ ਮਿਲਾਂਗੇ, ਆਪਣਾ ਫੋਨ ਚਾਰਜ ਲਾ ਲਈਏ, ਜਦੋਂ ਮੰਮੀ ਹੋਰੀ ਆਏ ਉਦੋਂ ਮਿਲਦੇ ਆ। ਜਪ ਜੋਤ ਆਪਦੀਆਂ ਵੀਡੀਓ ਵੇਖੀ ਜਾਂਦਾ, ਸ਼ਾਰਟਸ ਪੁਰਾਣੇ ਆ, ਸਟਾਰਟਿੰਗ ਪੁਆਇੰਟ ਵਾਲੇ ਆ। ਖੁਸ਼ ਹੋ ਜਾਂਦਾ ਵੇਖ ਵੇਖ ਕੇ। ਲੈ ਜਾਂਗੇ ਪੁੱਤ, ਲੈ ਜਾਂਗੇ, ਝੂਟੇ ਲੈ ਜਾਇਆ ਕਰਾਂਗੇ ਹੁਣ। ਜਾਂ ਆਪਣੇ ਵੀਡੀਓ ਵੇਖ ਲਈ ਮੁਕਤਸਰ ਮੇਲੇ ਵਾਲੀ, ਝੂਟੇ ਲਏ ਸੀ ਉੱਥੇ, ਤੇ ਮੰਮਾ ਇੱਥੇ ਜਾਣਾ ਕਹਿੰਦਾ। ਚਲੋ ਜੀ, ਆਪਾਂ ਬਣਾ ਲਈਏ ਦਵਾ ਦਵ ਰੋਟੀ ਤੇ ਮਿਲਦੇ ਆਪਾਂ ਤੁਹਾਨੂੰ ਰੋਟੀ ਬਣਾ ਕੇ। ਮੰਮੀ ਹੋਰੀ ਆਉਂਦੇ ਉਦੋਂ ਮਿਲਾਉਂਦੇ ਆ ਤੁਹਾਨੂੰ ਸਿੱਧਾ। ਆਪਾਂ ਰੋਟੀਆਂ ਦਾ ਕੰਮ ਨਿਬੇੜ ਲਈਏ, ਇਸ ਤੋਂ ਬਾਅਦ ਮਿਲਦੇ ਆ। ਲਓ ਜੀ, ਉਹ ਆ ਗਈ ਮੰਮੀ। ਚਲੋ ਜੀ, ਬਹੁਤ ਸਤਿ ਸ਼੍ਰੀ ਅਕਾਲ। ਜੱਪ ਤਾਂ ਕਦੋਂ ਦਾ ਉਡੀਕੀ ਜਾਂਦਾ। ਜੱਪ ਤਾਂ ਥੰਮਾਂ ਨੂੰ ਜੱਫੀ ਪਾ ਪਾ ਹਟਿਆ।
ਆਜੋ ਪੜੋ।
ਕਰਦਾ ਕਦੇ ਕਰਦਾ ਮਾਮੂ ਨੂੰ ਜੱਫੀ ਪਾ ਲਈ, ਮੈਂ ਥੰਮ ਨੂੰ ਪਾ ਕੇ ਜੱਫੀ।
ਸਾਨੂੰ ਮਿਲ।
ਚੱਲ ਜੱਫੀ ਪਾ ਲਾ।
ਮਾਮੇ ਨੂੰ ਜੱਫੀ ਪਾ।
ਚੱਲ ਪਰੀ ਕਰ ਦੇ।
ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ।
ਜੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਕਰੋ।
ਇਹ ਤਾਂ ਥੰਮਾਂ ਨੂੰ ਜੱਫੀਆਂ ਪਾਈ ਜਾਂਦਾ ਫੀਲਿੰਗ ਲੈ ਲੈ ਕੇ। ਕਦੋਂ ਦਾ ਉਡੀਕੀ ਜਾਂਦਾ।
ਜੋੜ ਮਰਾਏ।
ਲੈ ਵੇ, ਕਿੰਡਰ ਜੋਏ ਭਾਲਦਾ ਸੀ, ਕਿੰਡਰ ਜੋਏ, ਕਿੰਡਰ ਜੋਏ ਕਰਦਾ ਸੀ। ਸਵੇਰੇ ਲਿਆਂਦੇ ਸੀ, ਕਹਿੰਦੇ thank you ਕਰਦੇ ਪੁੱਤ। ਇਹ ਫਿਰ ਵੇਖਾਂਗੇ, ਪਹਿਲਾਂ ਰੋਟੀਆਂ ਛਕਾਵਾਂ।
ਰੋਟੀਆਂ ਖਾਓ।
ਲਓ ਜੀ, ਜਪ ਜੋਤ ਦਾ ਮਾਮੂ ਬੈਠਾ ਜਪ ਜੋਤ ਦੀ ਕੁਰਸੀ ਤੇ। ਪੂਰਾ ਆ ਗਿਆ, ਵੇਖ ਲਾ ਨਾ, ਇੰਨਾ ਪਤਲਾ। ਜਪ ਜੋਤ ਦਾ ਮਾਮੂ ਪੂਰਾ ਆ ਗਿਆ ਤੇਰੀ ਕੁਰਸੀ ਤੇ ਨਾ। ਜੱਪ ਬੰਦੂਕਾਂ ਆ, ਉਹ ਕਿੰਨੇ ਪਈਆਂ। ਕੌਣ ਆਇਆ ਪੁੱਤੂ? ਮਾਮੂ। ਤੇ ਹੋਰ? ਨਾਨੀ। ਕੀ ਲੈ ਕੇ ਆਏ ਤੇਰੇ ਜੋਗੇ?
Kinder joy.
ਕੀ ਹੈ? ਕਿੰਡਰ ਜੋਏ। ਹਾਂ, ਵੀ ਪਤਾ ਵੇਖ ਲੈਣ। ਖਾ ਲਾ। ਸਾਰਾ ਨਾ ਸਾਰਾ ਨਾ ਖਾਈਂ, ਖੋਲੀ ਹੋਈ ਖਾ ਲਾ ਬਸ।
ਖੁੱਲੀ ਆ, ਖੁੱਲੀ ਆ, ਖਾ ਲਾ।
ਬਸ ਆਵੇ ਕੀ ਗੇਮਾਂ ਜਿਹੀਆਂ ਨਿਕਲੀਆਂ। ਬ੍ਰੈਸਲੇਟ ਨਿਕਲਿਆ ਮੈਨੂੰ ਲੱਗਦਾ ਕਿ ਮੁੰਦਰੀਆਂ।
ਆ ਇੱਕ ਮੁੰਦਰੀ ਲਿਆ ਭਾਈ ਇੱਧਰ ਤੇ ਮੁੰਦਰੀ।
ਮੁੰਦਰੀ ਵਾਲਾ।
ਆ ਗਈ ਆ।
ਸੋਹਣੀ ਲੱਗਦਾ। ਮੈਨੂੰ ਲੱਗਦਾ ਬ੍ਰੈਸਲੇਟ ਹੋਊਗਾ ਸ਼ਾਇਦ।
ਉਹ ਹੋਰ ਹੀ ਆਈਟਮ ਹੈਗੀ ਹੈ।
ਚਲੋ ਖਵਾ ਦੇ ਇਹਨੂੰ ਫਿਰ।
ਇਹ ਹੋਰ ਹੀ ਪਤਾ ਕੀ ਆਈਟਮ।
ਉਹ ਖਾ ਲੈ ਪੁੱਤ, ਕਿੰਡਰ ਜੋਏ ਖਾ ਲੈ। ਕਿੰਡਰ ਜੋਏ ਖਾਈ ਜਾਂਦਾ ਜਪ ਜੋਤ ਮਾਮੂ ਤੋਂ। ਬਾਕੀ ਲਿਫਾਫੇ ਚ ਪਾ ਕੇ ਰੱਖ ਲੈ ਦੋਨੋਂ।
ਬਸ ਕਰ ਹੁਣ।
ਬਸ ਕਰ, ਮੈਨੂੰ ਦੇ ਦੇ।
ਆਹ ਦੋ ਵਾਲੇ ਨੇ।
ਲਿਆ ਬਸ ਫਿਰ ਵਿਖਾ ਮੰਮੀ ਤੇ ਵਿਖਾਈ ਸ਼ਾਲ ਜਿਹੜਾ ਗਿਫਟ ਲਈ ਬੜੇ ਜੀ। ਮੰਮੀ ਨਾ ਦੋ ਆਪਦੇ ਮਤਲਬ ਇੱਕੋ ਲੈ ਕੇ ਆਈ ਸੀ, ਮੈਂ ਤੁਹਾਨੂੰ ਦੱਸਦੀ ਸ਼ਾਲ। ਇੱਕ ਆਹ ਹੈ, ਇੱਕ ਆਹ ਕਲਰ ਆ। ਮੰਮੀ ਦੋਵੇਂ ਚੱਕ ਲਈ ਸੀ, ਇੱਕ ਆਪਦਾ ਲਿਆ ਸੀ, ਇੱਕ ਮੰਮੀ ਦਾ ਗਿਫਟ, ਠੀਕ ਆ। ਤੇ ਮੰਮੀ ਕਹਿੰਦੀ ਭੈਣ ਜੀ ਜਿਹੜਾ ਤੁਸੀਂ ਰੱਖਣਾ ਰੱਖ ਲਓ। ਭੈਣ ਜੀ ਕਹਿੰਦੇ ਮੈਂ ਲਾਈਟ ਕਲਰ ਪਸੰਦ ਕਰੂੰ।
ਇਹਦਾ ਲੈ ਲਓ ਬਸ।
ਮੰਮੀ ਕਹਿੰਦੀ ਮੈਂ ਤਾਂ ਫਿੱਕਾ ਲੈਣੀ ਆ, ਤੇ ਭੈਣ ਜੀ ਤੁਸੀਂ ਆਹ ਲੈ ਲਓ। ਮੰਮੀ ਕਹਿੰਦੀ ਆ ਚਿੱਟੇ ਪੱਲੇ ਆ, ਮੈਨੂੰ ਨਾ ਮੈਲੇ ਹੋ ਜਾਣਗੇ। ਮੰਮੀ ਨੇ ਕਹਿੰਦੀ ਮੈਂ ਨਹੀਂ ਆ ਲੈਂਦੀ, ਤੁਸੀਂ ਭੈਣ ਜੀ ਆਹ ਲੈ ਲਓ, ਮੈਂ ਆਹ ਲੈ ਲਊ। ਹੁਣ ਆਹ ਮੰਮੀ ਨੂੰ ਮੰਮੀ ਨੇ ਗਿਫਟ ਦਿੱਤਾ।
ਆਹ ਹਾਈ ਮਾਸੀ ਹੱਕੀ ਆ ਗਿਆ ਹੈ।
ਬਾਲੇ ਸੋਹਣੇ ਆ ਬਈ।
ਹੁਣ ਤਾਂ ਠੀਕ ਆ ਜੀ।
ਅੱਛਾ।
ਫਿਰ ਰੇਤਾ ਮਿੱਟੀ ਪੈਂਦਾ, ਬੰਨ ਕੇ ਰੱਖਣਾ ਪੈਂਦਾ।
ਤੇ ਲਓ ਜੀ, ਆਹ ਗਿਫਟ ਮੰਮੀ ਨੂੰ ਮਿਲ ਗਿਆ ਗਿਫਟ। ਮੰਮੀ ਨੇ ਦਿੱਤਾ ਮੰਮੀ ਨੂੰ ਗਿਫਟ ਜੀ। ਮੰਮੀ ਹਰੀ ਜਾਂਦੇ ਦਵਾਈ ਲੈਣ, ਤੇ ਮੈਂ ਨਾ ਪਿੱਛੋਂ ਮੈਂ ਕਰ ਲੂੰਗੀ ਵਲੌਗ ਦੀ ਐਡੀਟਿੰਗ ਦਾ ਕੰਮ।
ਆ ਜਾ ਪੁੱਤ।
ਇਹਦੇ ਉੱਤੇ ਤਾਂ ਨਹੀਂ ਦੇਣੀ ਪਤਲੀ।
ਇਹ ਵੀ ਸ਼ਹਿਰ ਦਾ ਗੇੜਾ ਕੱਢ ਆਉਂਦੀਆਂ। ਚਲੋ ਜੀ ਬੈਠੋ।
ਤੂੰ ਅੱਗੇ ਬਹਿਣਾ ਮਾਮੂ ਨਾਲ?
ਅੱਗੇ ਬਹਿਣਾ।
ਬਹਿ ਮਾਮੂ ਨਾਲ।
ਹੈਂ? ਚੱਲ ਪਿੱਛੇ ਬਹਿ ਜਾਓ ਫਿਰ। ਬੱਲੇ ਬੱਲੇ ਕਰਦੇ ਫਿਰਦੇ ਆ, ਬੱਲੇ ਬੱਲੇ। ਚਲੋ ਜੀ, ਇਹ ਜਾਂਦੇ ਹੁਣ ਦਵਾਈ ਲੈਣ। ਇਹਦਾ ਤਾਂ ਬੂਹਾ ਵੀ ਆ ਨਾਲੇ, ਇਹਦਾ ਤਾਂ ਬੂਹਾ ਵੀ ਆ।
ਇਹਦੇ ਤਾਂ ਥੱਲੇ ਲੱਕੜਾਂ ਡੰਡੇ ਵੀ ਲਾ ਸਕਦੇ ਤੁਸੀਂ।
ਕੁਛ ਮਰਜ਼ੀ। ਇਹ ਤਾਂ ਵਧੀਆ।
ਇਹਦੇ ਤੇ ਸ਼ੁਰੂ ਕਰ ਗਏ ਕੰਮ ਆਪਾਂ।
ਇਹ ਸਾਡੀ ਵਧੀਆ ਤਾਂ ਹੀ ਦੇਖ ਕੇ ਲਈ ਹੈ ਨਾ।
ਮੈਂ ਕਹਿੰਦਾ ਮੈਂ ਜਾਵਾਂ ਫਿਰ, ਜੇ ਨਹੀਂ ਜਾਣਾ ਤਾਂ। ਚਲੋ ਜੀ, ਮੰਮੀ ਅਜੇ ਤੁਰਦੇ ਆ, ਜਾਂਦੇ ਆ ਹੁਣ। ਕਰਦੇ ਆ ਬਾਏ ਬਾਏ। ਬਾਏ ਬਾਏ ਕਰ ਦੋ।
ਨਾਨੂ ਆਊ ਥੋੜੇ ਦਿਨਾਂ ਨੂੰ ਬਸ।
ਚੱਕਾਂ ਤੈਨੂੰ? ਆਇਆ। ਇਹਦੇ ਬੁੱਲਾਂ ਦੇ ਉੱਤੇ ਕਰੀਮ ਲਾਈ ਆ। ਆਇਆ ਮਾਮੂ ਨਾਲ ਮਿਲਣਾ, ਆ ਜਾ ਮਾਮੂ ਨੂੰ ਮਿਲਣਾ ਕਹਿੰਦਾ।
ਮਾਮੂ ਆ ਗਿਆ, ਮੈਂ ਇੱਥੇ ਆ ਗਿਆ।
ਇੱਥੇ ਆ
ਓ ਵਾਹ।
ਟੀਕਾ ਲਵਾਉਣ
ਮੈਂ ਚੱਲਿਆ।
ਆ, ਚੱਲੇ।
ਮੈਂ ਚੱਲਿਆ।
ਲੈ, ਚਲੋ ਜੀ।
ਤੇ ਟੀਕਾ ਲਵਾ ਲਿਓ ਹਨਾ।
ਬਾਏ ਬਾਏ ਕਰ ਦੋ ਪੁੱਤ, ਬਾਏ ਬਾਏ ਕਰ ਦੋ। ਮੈਂ ਵੀ ਬਾਏ ਬਾਏ ਕਰਾ ਦਾਂ ਇਹਨਾਂ ਨੂੰ।
ਠੀਕ, bye bye, Tata.
Bye bye.
ਚਲੋ ਜੀ, ਤੁਰਦੇ ਆ।
ਠੀਕ ਹੈ ਨਾਨੀ ਨੇ।
ਸਤਿ ਸ੍ਰੀ ਅਕਾਲ ਹੋ ਗਈ ਭੈਣ ਜੀਆਂ, ਭੈਣ ਜੀਆਂ ਦੀ ਸਤਿ ਸ੍ਰੀ ਅਕਾਲ ਹੋ ਗਈ। ਮੈਂ ਉਧਰ ਵੇਖੋ ਡਿਜ਼ਾਈਨ ਵਿੱਚ ਹੀ ਧਰੀ ਬੈਠਾ ਸਮਾਨ ਸਾਰਾ। ਚਲੋ ਜੀ।
ਲਓ ਜੀ, ਚੱਲਦੇ ਆ ਆਪਾਂ ਹੁਣ ਇਹਨਾਂ ਨੂੰ ਦਿੰਦੇ ਹਾਂ ਤੋਰ ਤੇ ਉਸ ਤੋਂ ਬਾਅਦ ਆਪਾਂ ਕਰਦੇ ਆ ਤੇ ਕੰਮ ਧੰਦੇ। ਆਪਣੇ ਬੱਚੇ ਬੈਠੇ ਹੋਏ ਆ, ਕੰਮ ਕਰਾ ਰਹੀ ਸੀ ਨਾਲ ਨਾਲ ਮੈਂ। 3:30 ਵਜੇ ਹੋ ਗਏ। ਹੁਣ ਆਪਾਂ ਪੜ੍ਹਾਵਾਂਗੇ ਟਿਊਸ਼ਨ 5 ਵਜੇ ਤੱਕ। ਬਾਏ। ਬਹਿ ਕੇ ਜਾਊਗਾ ਮੁੰਡਾ ਕਿ ਸਿੱਧਾ ਜਾਊਗਾ? ਬਹਿ ਕੇ ਜਾਏਗਾ? ਇਹ ਤਾਂ ਬਹਿ ਕੇ ਜਾਊਗਾ। ਚਲੋ ਜੀ, ਟਾਈਮ ਕਾਫੀ ਹੋ ਗਿਆ ਹੈਗਾ, ਟਾਈਮ ਹੋ ਗਿਆ 8 ਵਜੇ ਦਾ ਤੇ ਮੈਂ ਕਿਹਾ ਵੀਡੀਓ the and ਹੀ ਨਹੀਂ ਕਰਿਆ ਹੈਗਾ। ਮੰਮੀ ਹਰੀ ਆਈ ਸੀ ਅੱਜ ਮੈਡੀਸਨ ਵਗੈਰਾ ਲੈਣ ਤੇ ਉਹ ਆਪਦੀ ਲੈ ਕੇ ਮੈਡੀਸਨ। ਓਵਰਆਲ ਡੇ ਬਹੁਤ ਗੁੱਡ ਰਿਹਾ ਆਪਣਾ। ਮੈਂ ਬੈੱਡ ਵਗੈਰਾ ਲਗਾ ਲਿਆ ਹੈਗਾ, ਕਦੋਂ ਦਾ ਲਗਾ ਲਿਆ ਸੀ ਤੇ ਜਪ ਨੂੰ ਖਾਣਾ ਵਗੈਰਾ ਖਵਾ ਕੇ ਤੇ ਹਸਬੈਂਡ ਆ ਗਏ ਸੀ ਤੇ ਉਹ ਹੁਣ ਬਾਹਰ ਫਿਰ ਰਹੇ ਆ। ਬਸ ਆਪਣੀ ਸੌਣ ਦੀ ਤਿਆਰੀ ਹੈ। ਕੱਪੜੇ ਵਗੈਰਾ ਚੇਂਜ ਕਰਨ ਵਾਲੇ ਰਹਿੰਦੇ ਸੀ ਤੇ ਇਸ ਤੋਂ ਬਾਅਦ ਹੁਣ ਆਪਾਂ ਮੈਂ ਕਿਹਾ ਹਾਂ 8 ਵੱਜ ਗਏ, 9 ਕੁ ਵਜੇ ਤੱਕ, 9:30 ਵਜੇ ਤੱਕ। ਹੁਣ ਇਸ ਤੋਂ ਬਾਅਦ ਫੋਨ ਵੀਡੀਓ ਦਾ ਕਰਦੇ ਐਂਡ, ਕਿਉਂਕਿ ਇਸ ਤੋਂ ਬਾਅਦ ਮੈਂ ਵੀਡੀਓ ਸ਼ੂਟ ਵਗੈਰਾ ਨਹੀਂ ਕਰਦੀ। ਹੋਰ ਮੈਂ ਜਿਹੜੇ ਲਟਰ ਪਟਰ ਕੰਮ ਆ ਮੇਰੇ ਰਹਿੰਦੇ ਹੁੰਦੇ ਇਸ ਟਾਈਮ 8 ਤੋਂ 9 ਦੇ ਵਿੱਚ ਮੈਂ ਉਹ ਕੰਮ ਕਰਦੀ ਹੁੰਦੀ ਜਿਹੜੇ ਮੈਂ ਸ਼ੂਟ ਅਪ ਵੀ ਨਹੀਂ ਕਰਦੀ ਹੁੰਦੀ। ਕਈ ਕੰਮ ਇੱਦਾਂ ਦੇ ਹੁੰਦੇ ਜਿਹੜੇ ਬਸ ਸ਼ੂਟ ਕਰਦੀ ਨਹੀਂ ਕੰਮ, ਇਹ ਤੋਂ ਬਾਅਦ ਸਗੋਂ ਮੈਂ ਜ਼ਿਆਦਾ ਕਰਦੀ ਹਾਂ। 8 ਤੋਂ 9 ਦੇ ਵਿੱਚ ਘਰ ਮੈਂ ਕੰਮ ਹੀ ਕਰਦੀ ਹਾਂ। ਤੇ ਲਓ ਜੀ, ਅੱਜ ਵਾਲਾ ਡੇ ਬਹੁਤ ਗੁੱਡ ਰਿਹਾ ਤੇ ਇਸ ਤੋਂ ਬਾਅਦ ਹੁਣ ਨਵਾਂ ਵਲੌਗ ਬਣਾਵਾਂਗੇ, ਕੱਲ੍ਹ ਨੂੰ ਸ਼ੂਟ ਕਰਾਂਗੇ। ਹੁਣ ਬਸ ਅੱਜ ਡੇ ਬਹੁਤ ਵੈਸੇ according to me shoot up ਹੋ ਹੀ ਗਿਆ ਹੋਣਾ, 10-15 ਮਿੰਟ ਦਾ ਇੱਦਾਂ ਹੀ ਬਹੁਤ ਹੁੰਦਾ ਹੈਗਾ। ਚਲੋ ਡੇਲੀ ਲਾਈਫ ਦੇ ਵਿੱਚ ਆਪਾਂ ਕੋਈ 10-15 ਮਿੰਟ ਆਪਾਂ ਵਲੌਗਿੰਗ ਦੇ ਲਈ ਵੀ ਕੱਢਦੇ ਹਾਂ ਤਾਂ ਬਹੁਤ ਆ ਅਕੋਰਡਿੰਗ ਟੂ ਮੀ। ਤੇ ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ ਤੇ ਕੱਲ੍ਹ ਨੂੰ ਨਵੇਂ ਵਲੌਗ ਦੀ ਸ਼ੁਰੂਆਤ ਕਰਾਂਗੇ ਆਪਾਂ। ਤੇ ਚੰਗਾ ਜੀ, ਮਿਲਦੇ ਹਾਂ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ।